ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਪਹਿਲਾ ਵਾਸਤਵਿਕ ਸੰਖਿਆਵਾਂ ਅਭਿਆਸ ਨੰਬਰ 1.3 ਤੇ ਇਹਦਾ ਤੀਜਾ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 10ਵੀਂ ਜਮਾਤ ਨਾਲ ਸੰਬੰਧਿਤ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ 10th math notes, ਇੱਕ ਹੈਗੀ 10th science, ਫਿਰ ਇੱਕ ਹੈਗੀ 10th English MCB, ਇੱਕ ਹੈਗੀ 10th English literature, ਇੱਕ ਹੈਗੀ 10th grammar, ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਤੁਸੀਂ ਉਹਨਾਂ ਪਲੇਲਿਸਟਾਂ ਨੂੰ ਵੀ ਜ਼ਰੂਰ ਖੋਲ੍ਹ ਕੇ ਦੇਖੋ। ਸੋ ਸਵਾਲ ਹੈ ਬੱਚੋ ਤੀਜਾ, ਸਿੱਧ ਕਰੋ ਕਿ ਹੇਠ ਲਿਖੀਆਂ ਸੰਖਿਆਵਾਂ ਅਪਰਿਮੇय ਹਨ। ਸੋ ਤਿੰਨ ਭਾਗ ਨੇ, ਆਓ ਇੱਕ ਇੱਕ ਕਰਕੇ ਕਰਦੇ ਹਾਂ ਤੇ ਸਾਰੇ ਭਾਗਾਂ ਨੂੰ ਅਸੀਂ ਦੋ ਵਿਧੀਆਂ ਦੇ ਨਾਲ ਕਰਾਂਗੇ। ਆਓ ਦੇਖੀਏ। ਸੋ ਪਹਿਲਾ ਹੈ ਕਿ 1 ਬਟਾ ਵਰਗਮੂਲ 2 ਅਪਰਿਮੇय ਸੰਖਿਆ ਸਿੱਧ ਕਰਨਾ ਹੈ। ਸੋ ਅਸੀਂ ਇਹਨੂੰ ਉਲਟਾ ਮੰਨਦੇ ਹਾਂ। ਮੰਨ ਲਓ ਕਿ 1 ਬਟਾ ਵਰਗਮੂਲ 2 ਇੱਕ ਪਰਿਮੇय ਸੰਖਿਆ ਹੈ। ਸੋ 1 ਬਟਾ ਵਰਗਮੂਲ 2 ਨੂੰ ਅਸੀਂ a ਬਟਾ b ਲਿਖ ਸਕਦੇ ਹਾਂ, ਕਿਉਂਕਿ ਸਾਰੀ ਪਰਿਮੇय ਸੰਖਿਆ ਦਾ ਮਿਆਰੀ ਰੂਪ ਇਹੀ ਹੁੰਦਾ ਹੈ, a ਬਟਾ b। ਪਰ ਸ਼ਰਤਾਂ ਕਿਹੜੀਆਂ ਨੇ? ਜਿੱਥੇ ਕਿ a ਅਤੇ b ਦੋ ਸਹਿ ਅਭਾਜ ਸੰਪੂਰਨ ਸੰਖਿਆਵਾਂ ਹਨ ਅਤੇ b ਸਿਫਰ ਨਹੀਂ ਹੈ, ਠੀਕ ਹੈ ਨਾ? ਤੇ ਹੁਣ ਅਸੀਂ ਜੇ 1 ਬਟਾ ਵਰਗਮੂਲ 2 a ਬਟਾ b ਵੇ ਤੇ ਵਰਗਮੂਲ 2 ਕਿਹਦੇ ਬਰਾਬਰ ਹੋ ਜਾਏਗਾ? ਵਰਗਮੂਲ 2 ਹੋ ਜਾਏਗਾ b ਬਟਾ a। ਇਹਦਾ ਉਲਟ ਕਰਮ ਕਰ ਦਾਂਗੇ, ਇਹਦਾ ਉਲਟ ਕਰਤਾ ਤੇ ਇਹਦਾ ਵੀ ਉਲਟ ਕਰਤਾ, ਠੀਕ ਹੈ। ਹੁਣ ਕਿਉਂਕਿ a ਅਤੇ b ਸੰਪੂਰਨ ਸੰਖਿਆਵਾਂ ਹਨ, ਇਸ ਲਈ b ਬਟਾ a ਇੱਕ ਪਰਿਮੇय ਸੰਖਿਆ ਹੈ, ਕਿਉਂਕਿ ਬੱਚਿਓ ਅਸੀਂ ਜਾਣਦੇ ਹਾਂ ਕੋਈ ਵੀ ਦੋ ਸੰਪੂਰਨ ਸੰਖਿਆਵਾਂ ਦਾ ਭਾਗਫਲ ਹਮੇਸ਼ਾ ਪਰਿਮੇय ਸੰਖਿਆ ਹੁੰਦਾ ਹੈ। ਹੁਣ ਜੇ b ਬਟਾ a ਪਰਿਮੇय ਸੰਖਿਆ ਹੋ ਗਈ, ਸੋ ਭਾਵ ਵਰਗਮੂਲ 2 ਇੱਕ ਪਰਿਮੇय ਸੰਖਿਆ, ਕਿਉਂਕਿ ਇਹਦੇ ਬਰਾਬਰ ਹੈ। ਜੇ ਇਹ ਪਰਿਮੇय ਸੰਖਿਆ ਅਸੀਂ ਸਿੱਧ ਕਰਤੀ ਤੇ ਵਰਗਮੂਲ 2 ਵੀ ਪਰਿਮੇय ਸੰਖਿਆ ਹੋ ਗਈ। ਪਰ ਇਹ ਇਸ ਦੇ ਉਲਟ ਹੈ ਕਿ ਵਰਗਮੂਲ 2 ਇੱਕ ਅਪਰਿਮੇय ਸੰਖਿਆ ਹੈ, ਪਰ ਵਰਗਮੂਲ 2 ਤੇ ਅਪਰਿਮੇय ਸੰਖਿਆ ਹੈਗੀ ਹੈ। ਇਸ ਤਰ੍ਹਾਂ ਇਹ ਮੰਨਣਾ ਕਿ 1 ਬਟਾ ਵਰਗਮੂਲ 2 ਇੱਕ ਪਰਿਮੇय ਸੰਖਿਆ ਹੈ, ਗਲਤ ਸਾਬਿਤ ਹੋ ਜਾਂਦਾ ਹੈ। ਸੋ ਇਸ ਗਲਤ ਮਨੌਤ ਕਰਕੇ ਅਸੀਂ ਫਿਰ ਉਹ ਜਿਹੜੀ ਅਸੀਂ ਸਾਡੀ ਇਹ ਗੱਲ ਮੰਨੀ ਗਈ ਸੀ ਕਿ ਪਰਿਮੇय ਸੰਖਿਆ ਗਲਤ ਸਾਬਿਤ ਹੋ ਜਾਂਦੀ ਹੈ। ਸੋ 1 ਬਟਾ ਵਰਗਮੂਲ 2 ਇੱਕ ਅਪਰਿਮੇय ਸੰਖਿਆ ਹੈ। ਸੋ ਆਓ ਇਹਨੂੰ ਅਸੀਂ ਹੁਣ ਦੂਜੀ ਵਿਧੀ ਨਾਲ ਵੀ ਕਰੀਏ। ਦੂਜੀ ਵਿਧੀ ਇਸ ਤਰ੍ਹਾਂ ਹੈ, ਅਸੀਂ ਜਾਣਦੇ ਹਾਂ ਕਿ ਵਰਗਮੂਲ 2 ਇੱਕ ਅਪਰਿਮੇय ਸੰਖਿਆ ਹੈ। ਅਸੀਂ ਇਹ ਵੀ ਜਾਣਦੇ ਹਾਂ ਕਿ ਸਿਫਰ ਤੋਂ ਬਿਨਾਂ ਪਰਿਮੇय ਸੰਖਿਆ ਅਤੇ ਅਪਰਿਮੇय ਸੰਖਿਆ ਦਾ ਭਾਗਫਲ ਇੱਕ ਅਪਰਿਮੇय ਸੰਖਿਆ ਹੁੰਦੀ ਹੈ।
ਇਹ ਗੱਲਾਂ ਸਾਨੂੰ ਪਤਾ ਹੋਣੀ ਚਾਹੀਦੀਆਂ ਨੇ। ਹੁਣ 2 ਇੱਕ ਪਰਿਮੇय ਸੰਖਿਆ ਹੈ, ਸੋ ਅਸੀਂ 2 ਨਾਲ ਭਾਗ ਕਰਦੇ ਹਾਂ। ਸੋ ਵਰਗਮੂਲ 2 ਬਟਾ 2, ਪਰ ਸਾਡੇ ਕੋਲ ਹਾਲੇ 1 ਬਟਾ ਵਰਗਮੂਲ 2 ਤੇ ਆਇਆ ਨਹੀਂ। ਸੋ ਅਸੀਂ ਕੀ ਕੀਤਾ? ਵਰਗਮੂਲ 2 ਦੇ ਇੱਧਰ ਰਹਿਣ ਦਿੱਤਾ ਤੇ 2 ਨੂੰ ਵਰਗਮੂਲ 2 ਗੁਣਾ ਵਰਗਮੂਲ 2 ਕਰ ਦਿੱਤਾ। ਇੱਦਾਂ ਕਰ ਸਕਦੇ ਹਾਂ ਆਪਾਂ, ਕਿਉਂਕਿ ਵਰਗਮੂਲ 2 ਗੁਣਾ ਵਰਗਮੂਲ 2 2 ਦੇ ਬਰਾਬਰ ਹੁੰਦਾ ਹੈ। ਸੋ ਇੱਕ ਵਰਗਮੂਲ 2 ਇੱਕ ਵਰਗਮੂਲ 2 ਕੱਟ ਗਿਆ ਤੇ ਇਹ ਬਣ ਗਿਆ ਸਾਡੇ ਕੋਲ 1 ਬਟਾ ਵਰਗਮੂਲ 2, ਇੱਕ ਅਪਰਿਮੇय ਸੰਖਿਆ ਹੋ ਗਈ। ਕਿਉਂ? ਕਿਉਂਕਿ ਅਸੀਂ ਅਪਰਿਮੇय ਸੰਖਿਆ ਨੂੰ ਪਰਿਮੇय ਸੰਖਿਆ ਨਾਲ ਭਾਗ ਦੇ ਰਹੇ ਹਾਂ ਤੇ ਉਹਦਾ ਨਤੀਜਾ ਅਪਰਿਮੇय ਸੰਖਿਆ ਹੋਏਗਾ। ਇਸ ਤਰ੍ਹਾਂ 1 ਬਟਾ ਵਰਗਮੂਲ 2 ਇੱਕ ਅਪਰਿਮੇय ਸੰਖਿਆ ਹੈ। ਹੁਣ ਦੂਜਾ ਭਾਗ ਕਰੀਏ। ਸੋ ਦੂਜਾ ਭਾਗ ਹੈ ਬੱਚਿਓ 7 ਗੁਣਾ ਵਰਗਮੂਲ 5, ਸਿੱਧ ਕਰਨਾ ਹੈ ਕਿ ਇੱਕ ਅਪਰਿਮੇय ਸੰਖਿਆ ਹੈ। ਸੋ ਮੰਨ ਲਓ ਕਿ 7 ਵਰਗਮੂਲ 5 ਇੱਕ ਪਰਿਮੇय ਸੰਖਿਆ ਹੈ। ਸੋ 7 ਗੁਣਾ ਵਰਗਮੂਲ 5 ਬਰਾਬਰ a ਬਟਾ b, ਜਿੱਥੇ ਕਿ a ਅਤੇ b ਸਹਿ ਅਭਾਜ ਸੰਪੂਰਨ ਸੰਖਿਆਵਾਂ ਹਨ ਅਤੇ b ਸਿਫਰ ਦੇ ਬਰਾਬਰ ਨਹੀਂ ਹੈ। ਇਹ ਪਰਿਮੇय ਸੰਖਿਆ ਦਾ ਮਿਆਰੀ ਰੂਪ ਹੈ ਤੇ ਉਹਦੀ ਸ਼ਰਤ ਹੈਗੀ ਹੈ। ਸੋ ਇਹਦਾ ਮਤਲਬ ਬੱਚੋ, ਜੇ 7 ਗੁਣਾ 5 ਵਰਗਮੂਲ ਤੇ 5 ਵਰਗਮੂਲ ਕਿਹਦੇ ਬਰਾਬਰ ਹੋ ਜਾਏਗਾ? A ਬਟਾ ਇਹ 7 ਥੱਲੇ ਆ ਜਾਏਗਾ ਤੇ b ਨਾਲ ਗੁਣਾ ਹੋ ਜਾਏਗਾ, a ਬਟਾ 7b। ਹੁਣ ਕਿਉਂਕਿ a ਅਤੇ b ਸੰਪੂਰਨ ਸੰਖਿਆਵਾਂ ਹਨ, ਇਸ ਲਈ 7 ਗੁਣਾ b ਵੀ ਸੰਪੂਰਨ ਸੰਖਿਆ ਹੋਏਗੀ ਤੇ ਸੰਪੂਰਨ ਸੰਖਿਆ ਬਟਾ ਸੰਪੂਰਨ ਸੰਖਿਆ, ਦੋ ਸੰਪੂਰਨ ਸੰਖਿਆਵਾਂ ਦਾ ਭਾਗਫਲ ਹਮੇਸ਼ਾ ਪਰਿਮੇय ਸੰਖਿਆ ਹੁੰਦਾ ਹੈ। ਸੋ ਇੱਕ ਪਰਿਮੇय ਸੰਖਿਆ ਹੈ, ਭਾਵ ਜੇ ਇਹ ਪਰਿਮੇय ਸੰਖਿਆ ਹੋਵੇ ਤੇ ਇਹ ਵਰਗਮੂਲ 5 ਦੇ ਬਰਾਬਰ ਹੈ। ਸੋ ਵਰਗਮੂਲ 5 ਵੀ ਪਰਿਮੇय ਸੰਖਿਆ ਹੋਏਗੀ, ਭਾਵ ਵਰਗਮੂਲ 5 ਇੱਕ ਪਰਿਮੇय ਸੰਖਿਆ ਹੈ। ਪਰ ਇਹ ਇਸ ਦੇ ਉਲਟ ਹੈ ਕਿ ਵਰਗਮੂਲ 5 ਇੱਕ ਅਪਰਿਮੇय ਸੰਖਿਆ ਹੈ, ਪਰ ਵਰਗਮੂਲ 5 ਤੇ ਅਪਰਿਮੇय ਸੰਖਿਆ ਹੈਗੀ ਹੈ। ਸੋ ਇਸ ਤਰ੍ਹਾਂ ਇਹ ਮੰਨਣਾ ਕਿ 7 ਵਰਗਮੂਲ 5 ਇੱਕ ਪਰਿਮੇय ਸੰਖਿਆ ਹੈ, ਗਲਤ ਸਾਬਿਤ ਹੋ ਜਾਂਦਾ ਹੈ। ਸੋ 7 ਗੁਣਾ ਵਰਗਮੂਲ 5 ਇੱਕ ਅਪਰਿਮੇय ਸੰਖਿਆ ਹੈ। ਆਓ ਇਹਨਾਂ ਨੂੰ ਵੀ ਦੂਜੀ ਵਿਧੀ ਨਾਲ ਕਰੀਏ। ਸੋ ਦੂਜੀ ਵਿਧੀ ਹੈਗੀ ਹੈ, ਅਸੀਂ ਜਾਣਦੇ ਹਾਂ ਕਿ ਵਰਗਮੂਲ 5 ਇੱਕ ਅਪਰਿਮੇय ਸੰਖਿਆ ਹੈ ਤੇ ਨਾਲ ਫਿਰ ਅਸੀਂ ਲਿਖਣਾ ਹੈ, ਅਸੀਂ ਇਹ ਵੀ ਜਾਣਦੇ ਹਾਂ ਕਿ ਸਿਫਰ ਤੋਂ ਬਿਨਾਂ ਪਰਿਮੇय ਸੰਖਿਆ ਅਤੇ ਅਪਰਿਮੇय ਸੰਖਿਆ ਦਾ ਗੁਣਨਫਲ ਇੱਕ ਅਪਰਿਮੇय ਸੰਖਿਆ ਹੁੰਦੀ ਹੈ। ਇਹ ਬੱਚੋ ਤੁਹਾਡੀ ਕਿਤਾਬ ਦੇ ਜਿਹੜਾ ਚੈਪਟਰ ਹੈਗਾ ਸਮਝਾਇਆ ਗਿਆ, ਉਹ 'ਚ ਸਾਰੀਆਂ ਗੱਲਾਂ ਦੱਸੀਆਂ ਹੋਈਆਂ, ਠੀਕ ਹੈ ਨਾ। ਸੋ ਇੱਕ ਪਰਿਮੇय ਸੰਖਿਆ ਤੇ ਅਪਰਿਮੇय ਸੰਖਿਆ ਦਾ ਗੁਣਨਫਲ ਹਮੇਸ਼ਾ ਅਪਰਿਮੇय ਸੰਖਿਆ ਹੁੰਦਾ ਹੈ। ਤੇ ਹੁਣ 7 ਇੱਕ ਪਰਿਮੇय ਸੰਖਿਆ ਹੈਗੀ ਹੈ, ਅਸੀਂ ਜਾਣਦੇ ਹਾਂ। ਸੋ ਇਸ ਲਈ 7 ਗੁਣਾ ਵਰਗਮੂਲ 5 ਬਰਾਬਰ 7 ਵਰਗਮੂਲ 5 ਇੱਕ ਅਪਰਿਮੇय ਸੰਖਿਆ ਹੈ। ਇਸ ਤਰ੍ਹਾਂ 7 ਵਰਗਮੂਲ 5 ਇੱਕ ਅਪਰਿਮੇय ਸੰਖਿਆ ਹੈ। ਠੀਕ ਹੈ ਜੀ, ਅੱਗੇ ਚਲੀਏ। ਆਖਰੀ ਭਾਗ ਆ ਗਿਆ ਕਿ 6 ਜਮਾ ਵਰਗਮੂਲ 2 ਨੂੰ ਸਿੱਧ ਕਰਨਾ ਹੈ ਕਿ ਇਹ ਇੱਕ ਅਪਰਿਮੇय ਸੰਖਿਆ ਹੈ। ਸੋ ਮੰਨ ਲਓ ਕਿ 6 ਜਮਾ ਵਰਗਮੂਲ 2 ਇੱਕ ਪਰਿਮੇय ਸੰਖਿਆ ਹੈ, ਉਲਟਾ ਮੰਨਣਾ ਹੈ। ਸੋ 6 ਜਮਾ ਵਰਗਮੂਲ 2 ਬਰਾਬਰ a ਬਟਾ b।
ਜਿੱਥੇ ਕਿ a ਤੇ b, ਇਹ ਬੜਾ ਲਿਖਣਾ ਜ਼ਰੂਰੀ ਹੈ, ਜਿੱਥੇ a ਅਤੇ b ਦੋ ਸਹਿ ਅਭਾਜ ਸੰਪੂਰਨ ਸੰਖਿਆਵਾਂ ਹਨ ਅਤੇ b ਸਿਫਰ ਨਹੀਂ ਹੈ, ਠੀਕ ਹੈ ਨਾ? ਸੋ ਇਹ ਮਤਲਬ ਕੀ ਹੋ ਗਿਆ? ਵਰਗਮੂਲ 2 ਕਿਹਦੇ ਬਰਾਬਰ ਹੋ ਜਾਏਗਾ? A ਬਟਾ b, ਤੇ 6 ਸੱਜੇ ਪਾਸੇ ਜਾ ਕੇ ਘਟਾ ਹੋ ਜਾਏਗਾ, a ਬਟਾ b ਘਟਾ 6। ਸੋ ਇਹਨੂੰ ਜਿਹੜੇ ਸਾਂਝਾ ਕੀਤਾ ਤੇ 6 b ਉੱਪਰ ਗੁਣਾ ਹੋ ਜਾਏਗਾ, ਇਹ ਬਣ ਗਿਆ ਵਰਗਮੂਲ 2 ਬਰਾਬਰ a ਘਟਾ 6b ਬਟਾ b। ਕਿਉਂਕਿ a ਅਤੇ b ਸੰਪੂਰਨ ਸੰਖਿਆਵਾਂ ਹਨ, ਇਸ ਲਈ a ਘਟਾ 6b ਬਟਾ b ਇੱਕ ਪਰਿਮੇय ਸੰਖਿਆ। ਕਿੱਦਾਂ? A ਇੱਕ ਸੰਪੂਰਨ ਸੰਖਿਆ ਹੈ, b ਸੰਪੂਰਨ ਸੰਖਿਆ ਹੈ। ਸੋ ਜਿਹੜੇ ਸੰਪੂਰਨ ਸੰਖਿਆ ਨੂੰ 6 ਨਾਲ ਗੁਣਾ ਕਰੋ, ਉਹ ਵੀ ਸੰਪੂਰਨ ਸੰਖਿਆ ਹੋਵੇਗੀ। ਸੋ a ਚੋਂ 6b ਘਟਾਵਾਂਗੇ, ਸੰਪੂਰਨ ਸੰਖਿਆ ਚੋਂ ਸੰਪੂਰਨ ਸੰਖਿਆ ਘਟਾਓ, ਉਹ ਵੀ ਸੰਪੂਰਨ ਸੰਖਿਆ ਹੁੰਦੀ ਹੈ, ਤੇ b ਸੰਪੂਰਨ ਸੰਖਿਆ ਹੈ। ਸੋ ਸੰਪੂਰਨ ਸੰਖਿਆ ਨੂੰ ਜਿਹੜੇ ਸੰਪੂਰਨ ਸੰਖਿਆ ਨਾਲ ਭਾਗ ਦੇ ਦਿਓ ਤੇ ਉਹ ਪਰਿਮੇय ਸੰਖਿਆ ਆਉਂਦੀ ਹੈ, ਜਾਂ ਸੰਪੂਰਨ ਵੀ ਆ ਸਕਦੀ ਹੈ, ਜੇ ਪੂਰੀ ਤਰ੍ਹਾਂ ਨਹੀਂ ਕੱਟਦੀ ਤੇ ਪਰਿਮੇय ਸੰਖਿਆ ਹੁੰਦੀ ਹੈ। ਸੋ ਇਹ ਇੱਕ ਪਰਿਮੇय ਸੰਖਿਆ ਹੈ। ਭਾਵ ਜੇ ਇਹ ਪਰਿਮੇय ਸੰਖਿਆ ਹੈ, ਅਸੀਂ ਇਹ ਸਿੱਧ ਕਰਤਾ ਪਰਿਮੇय ਸੰਖਿਆ ਹੈ, ਸੋ ਵਰਗਮੂਲ 2 ਵੀ ਪਰਿਮੇय ਸੰਖਿਆ ਹੋ ਗਈ। ਭਾਵ ਵਰਗਮੂਲ 2 ਇੱਕ ਪਰਿਮੇय ਸੰਖਿਆ ਹੈ, ਪਰ ਇਹ ਇਸ ਦੇ ਉਲਟ ਹੈ ਕਿ ਵਰਗਮੂਲ 2 ਇੱਕ ਅਪਰਿਮੇय ਸੰਖਿਆ ਹੈ, ਪਰ ਵਰਗਮੂਲ 2 ਤੇ ਅਪਰਿਮੇय ਸੰਖਿਆ ਹੈ। ਸੋ ਇਸ ਤਰ੍ਹਾਂ ਇਹ ਮੰਨਣਾ ਕਿ 6 ਜਮ੍ਹਾਂ ਵਰਗਮੂਲ 2 ਇੱਕ ਪਰਿਮੇय ਸੰਖਿਆ ਹੈ, ਗਲਤ ਸਾਬਿਤ ਹੋ ਜਾਂਦਾ ਹੈ। ਸੋ 6 ਜਮ੍ਹਾਂ ਵਰਗਮੂਲ 2 ਇੱਕ ਅਪਰਿਮੇय ਸੰਖਿਆ ਹੈ। ਆਓ ਹੁਣ ਇਸੀ ਸਵਾਲ ਨੂੰ ਦੂਜੀ ਵਿਧੀ ਨਾਲ ਕਰੀਏ। ਸੋ ਦੂਜੀ ਵਿਧੀ ਬੜੀ ਸੌਖੀ ਹੈ ਬੱਚਿਓ, ਬਸ ਤੁਹਾਨੂੰ ਪੁਆਇੰਟ ਸਾਰੇ ਯਾਦ ਹੋਣੇ ਚਾਹੀਦੇ, ਕਥਨ ਯਾਦ ਹੋਣੇ ਚਾਹੀਦੇ ਨੇ। ਅਸੀਂ ਜਾਣਦੇ ਹਾਂ ਕਿ ਵਰਗਮੂਲ 2 ਇੱਕ ਅਪਰਿਮੇय ਸੰਖਿਆ ਹੈ। ਫਿਰ ਲਿਖਣਾ, ਅਸੀਂ ਇਹ ਵੀ ਜਾਣਦੇ ਹਾਂ ਕਿ ਇੱਕ ਪਰਿਮੇय ਸੰਖਿਆ ਅਤੇ ਇੱਕ ਅਪਰਿਮੇय ਸੰਖਿਆ ਦਾ ਜੋੜਫਲ ਇੱਕ ਅਪਰਿਮੇय ਸੰਖਿਆ ਹੁੰਦੀ ਹੈ। ਹੁਣ 6 ਇੱਕ ਪਰਿਮੇय ਸੰਖਿਆ ਹੈ, ਸੋ ਵਰਗਮੂਲ 2 ਵਿੱਚ 6 ਜੋੜਨ ਤੇ ਪ੍ਰਾਪਤ ਹੁੰਦਾ ਹੈ 6 ਜਮ੍ਹਾਂ ਵਰਗਮੂਲ 2। ਇਸ ਤਰ੍ਹਾਂ 6 ਜਮ੍ਹਾਂ ਵਰਗਮੂਲ 2 ਇੱਕ ਅਪਰਿਮੇय ਸੰਖਿਆ ਹੈ। ਸੋ ਬੱਚਿਓ, ਇਹ ਸਵਾਲ ਇਸ ਢੰਗ ਨਾਲ ਕਰਨੇ ਨੇ, ਜਦੋਂ ਵਰਗਮੂਲ ਵਾਲੀ ਸੰਖਿਆ ਜਿਹੜੀ ਜੋ ਕਿ ਅਪਰਿਮੇय ਸੰਖਿਆ ਹੈਗੀ ਹੈ, ਉਹਦੇ ਨਾਲ ਕੋਈ ਗੁਣਾ ਕੀਤੀ ਤੁਹਾਨੂੰ ਪਰਿਮੇय ਸੰਖਿਆ ਆ ਜਾਏ, ਜਮ੍ਹਾਂ ਕੀਤੀ ਆ ਜਾਏ, ਘਟਾ ਕੀਤੀ ਆ ਜਾਏ, ਭਾਗ ਕਰਦੀ ਆ ਜਾਏ, ਤੇ ਉਹ ਪਰਿਮੇय ਸੰਖਿਆਵਾਂ ਹੁੰਦੀਆਂ ਨੇ। ਬਸ ਗੁਣਾ ਵੇਲੇ ਤੇ ਭਾਗ ਵੇਲੇ ਉਹ ਪਰਿਮੇय ਸੰਖਿਆ ਸਿਫਰ ਨਹੀਂ ਹੋਣੀ ਚਾਹੀਦੀ। ਠੀਕ ਹੈ ਜੀ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੀ ਅਭਿਆਸ ਨੰਬਰ 1.3 ਦਾ ਤੀਜਾ ਸਵਾਲ, ਤੇ ਇਹਦੇ ਨਾਲ ਹੀ ਤੁਹਾਡਾ ਅਭਿਆਸ ਨੰਬਰ 1.3 ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ, ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।